ਉਹਦੇ ਨਾਲ ਦੁਸ਼ਕਰਮ ਕਰਨ ਤੋਂ ਬਾਅਦ ਉਹਦੀ ਅੱਜ AntimArdaas ਸੀਗੀ ਤੇ ਅੱਜ 1 ਮਾਰਚ ਜਿਹੜਾ ਬਾਜ਼ਾਰ ਦੇ ਵਿੱਚ ਜਾ ਕੇ ਤੇ ਡੀਸੀ ਕੋਲੇ ਪਹੁੰਚਣਾ ਤੇ ਡੀਸੀ ਤੋਂ ਰਾਹੀਂ ਸਰਕਾਰ ਤੱਕ ਅਸੀਂ ਜਿਹੜੀ ਸਾਡੀ ਅੱਜ ਦੇਰ ਆਏ ਦਰੁਸਤ ਆਏ, ਪੰਜਾਬ ਲੰਮੇ ਸਮੇਂ ਬਾਅਦ ਅੱਖਾਂ ਖੁੱਲੀਆਂ, ਮਾੜੀਆਂ ਮੋਟੀਆਂ ਖੁੱਲੀਆਂ, ਬਾਹਲੀਆਂ ਨਹੀਂ ਹਲੇ ਖੁੱਲੀਆਂ, ਕਿ ਜੇ ਹਿਮਾਚਲ, ਉੱਤਰਾਖੰਡ, ਰਾਜਸਥਾਨ, ਮਨੀਪੁਰ, ਸਿੱਕਮ, ਅਰੁਣਾਚਲ, ਜੇ ਇਹਨਾਂ ਸੂਬਿਆਂ ਦੇ ਵਿੱਚ ਅਧਿਕਾਰ ਆ, ਉੱਥੇ ਜ਼ਮੀਨ ਨਹੀਂ ਲੈ ਸਕਦੇ, ਵੋਟ ਨਹੀਂ ਬਣਾ ਸਕਦੇ, ਨੌਕਰੀ ਨਹੀਂ ਲੈ ਸਕਦੇ, ਉੱਥੋਂ ਦਾ ਡੋਮਿਸਾਈਲ ਬੋਨਾਫਾਈਡ ਲਊਗਾ, ਤਾਂ ਪੰਜਾਬ ਦੇ ਵਿੱਚ ਕਾਨੂੰਨ ਕਿਉਂ ਨਹੀਂ? ਸਾਡਾ ਰੌਲਾ ਕਾਨੂੰਨ ਬਣਾਉਣ ਦਾ। ਕਾਨੂੰਨ ਬਣਾਓ, ਪੰਜਾਬ ਬਚਾਓ, ਪੰਜਾਬੀਅਤ ਬਚਾਓ। ਸਾਡੀ ਸੱਭਿਅਤਾ ਦਾ ਘਾਣ ਹੋ ਰਿਹਾ, ਸਾਡੇ ਸੱਭਿਆਚਾਰ ਦਾ ਘਾਣ ਹੋ ਰਿਹਾ, ਸਾਡਾ ਵਿਰਸਾ ਕਲੰਕਿਤ ਹੋ ਰਿਹਾ, ਸਾਡੀ ਬੋਲੀ ਮਾਰੀ ਜਾ ਰਹੀ ਹੈ। ਇੱਕ ਸਵਾਲ ਉੱਠਦਾ ਕਿ ਸਾਡੇ ਲੋਕ ਵੀ ਬਾਹਰ ਬੈਠੇ ਆ, ਕੀ ਸਾਡੇ ਲੋਕਾਂ ਨੇ ਜਾ ਕੇ ਉੱਥੇ ਡੈਮੋਗ੍ਰਾਫੀ ਬਦਲਤੀ? ਜਿੰਨੇ ਵੀ ਪੰਜਾਬੀ ਚਾਹੇ ਉਹ ਬਾਕੀ ਸਟੇਟਾਂ 'ਚ ਗਏ ਆ ਜਾਂ ਬਾਕੀ ਦੇਸ਼ਾਂ 'ਚ ਗਏ ਆ, ਕੀ ਉਹਨਾਂ ਨੇ ਉੱਥੋਂ ਦੀ ਡੈਮੋਗ੍ਰਾਫੀ ਬਦਲੀ, ਉੱਥੋਂ ਦੀ ਬੋਲੀ ਸੱਭਿਆਚਾਰ ਤੇ ਪ੍ਰਭਾਵ ਪਾਇਆ? ਸਾਡੇ ਤੇ ਪੈ ਰਿਹਾ। ਅੱਜ ਹਰ ਕੌਮ ਦੁਨੀਆ ਦੀ, ਇੰਗਲੈਂਡ ਉੱਠ ਖੜਾ ਹੋਇਆ ਟੌਮੀ ਰੋਬਿਨਸਨ ਦੇ ਝੰਡੇ ਹੇਠ, ਅੱਜ ਆਸਟ੍ਰੇਲੀਆ 'ਚ ਵਿਰੋਧ ਹੋ ਰਿਹਾ, ਅਮਰੀਕਾ ਬੋਲੀ ਜਾਂਦਾ, ਅੱਜ ਤਾਮਿਲ ਲੜਦੇ ਨੇ, ਬੰਗਾਲੀ ਲੜਦੇ ਨੇ, ਮਰਾਠੇ ਲੜਦੇ ਨੇ, ਪੁਰਤਗਾਲ ਨੇ ਕਹਿਤਾ ਵੀ ਅਸੀਂ ਬੰਦੇ ਬਾਹਰ ਕੱਢ ਦਿਆਂਗੇ।
ਪੁਰਤਗਾਲ 'ਚ ਬਹੁਤ ਵਿਰੋਧ ਹੈ, ਬੇਸ਼ੱਕ ਗੱਲ ਹੈ।
ਤਾਂ ਅੱਜ ਪੂਰੀ ਦੁਨੀਆ ਦੇ ਵਿੱਚ ਬਹੁਤ ਵੱਡਾ ਸੰਕਟ ਆ ਆਪਦੀ ਹੋਂਦ ਨੂੰ ਬਚਾਉਣ ਦਾ, ਤੇ ਪੰਜਾਬੀ ਅੱਜ ਆਪਦੀ ਹੋਂਦ ਨੂੰ ਬਚਾਉਣ ਲਈ ਲੜ ਰਿਹਾ। ਸਾਡੇ ਅੰਦਰ ਕੋਈ ਨਫ਼ਰਤ ਨਹੀਂ, ਕੋਈ ਫਿਰਕਾ ਪ੍ਰਸਤੀ ਨਹੀਂ। ਸਾਡਾ ਨਾਰਾ ਕਾਨੂੰਨ ਬਣਾਓ, ਪੰਜਾਬ ਬਚਾਓ।
ਪਰ ਆਪਣੇ ਦੀ ਢਿੱਡੀ ਪੀੜਾਂ ਹੋ ਰਹੀਆਂ। ਹੁਣ ਸੰਜੀਵ ਅਰੋੜਾ ਦਾ ਬਿਆਨ ਆਇਆ, ਕਹਿੰਦੇ ਇੰਡਸਟਰੀ ਖਤਮ ਹੋ ਜਾਏਗੀ। ਕਿਸਾਨ ਆਗੂ ਆ ਜਿਹੜੇ ਉਗਰਾਹਾਂ ਹੋਣੀ ਆ ਜਾਂ ਹੋਰ ਆ, ਉਹਨਾਂ ਦੇ ਢਿੱਡੀ ਪੀੜਾਂ ਹੋ ਰਹੀਆਂ ਜੀ।
ਦੇਖੋ ਮੇਰੀ ਗੱਲ ਸੁਣੋ, ਜਦੋਂ ਕੋਈ ਪੰਜਾਬ ਦੇ ਹੱਕ ਦੀ ਗੱਲ ਹੋਈ ਹੈ, ਜਿਹੜੇ ਪੰਜਾਬ ਦਰਦੀ ਹੈ, ਤੁਸੀਂ ਉਹਨਾਂ ਦੀ ਗੱਲ ਛੱਡੋ। ਅੱਜ ਜਿਹੜੀਆਂ 25 ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾਏ ਆ, ਉਹ ਜੋ 80% ਪਿੰਡਾਂ ਦੇ ਸਰਪੰਚ ਹਿੰਦੂ ਭਰਾ ਨੇ ਸਾਡੇ। ਅੱਜ ਸਾਰੇ ਵਰਗ ਪੀੜਤ ਨੇ। ਅੱਜ ਪੰਜਾਬ ਦਾ ਹਿੰਦੂ, ਅੱਜ ਪੰਜਾਬ ਦਾ ਸਿੱਖ, ਅੱਜ ਪੰਜਾਬ ਦਾ ਮੁਸਲਮਾਨ। ਜਿਹੜਾ ਬੰਦਾ ਆਪਦੇ ਪੰਜਾਬ ਨੂੰ ਪਿਆਰ ਕਰਦਾ, ਪੰਜਾਬੀਅਤ ਨੂੰ ਪਿਆਰ ਕਰਦਾ, ਉਹ ਹਿੰਦੂ ਆ, ਸਿੱਖ ਆ, ਮੁਸਲਮਾਨ, ਨੂੰ ਦਰਦ ਹੈਗਾ। ਇਹ ਮਸਲਾ ਇਕੱਲਾ ਇਸ ਘਟਨਾ ਨਾਲ ਨਹੀਂ ਹੈ, ਮਸਲਾ ਸਾਡਾ ਸਾਰਾ ਕੁਝ ਹੀ ਬਦਲਿਆ ਜਾ ਰਿਹਾ ਪੰਜਾਬ ਦਾ। ਚੰਡੀਗੜ੍ਹ ਸਾਡੇ ਕੋਲੋਂ ਗਿਆ, ਮੋਹਾਲੀ ਵੀ ਤਕਰੀਬਨ ਗਿਆ, ਲੁਧਿਆਣਾ ਵੀ ਗਿਆ। ਤਾਂ ਜਿਹੜੇ ਸਾਡੇ ਸਿਆਸਤਦਾਨ ਅੱਜ ਵੋਟਾਂ ਦਾ ਕਰਕੇ ਇਹ ਬਿਆਨ ਹੀ ਨਹੀਂ ਦਿੰਦੇ ਵੀ ਆਪਾਂ ਕੀ ਲੈਣਾ ਹੈ, ਆਪਣੀਆਂ ਵੋਟਾਂ ਪੱਕੀਆਂ ਹੋ ਰਹੀਆਂ। ਇੱਥੇ ਫਿਰ ਸ਼ਰਮਿਆਂ ਨੂੰ, ਜੋਸ਼ੀਆਂ ਨੂੰ ਨਹੀਂ ਸੀਟਾਂ ਮਿਲਣੀਆਂ, ਬਰਾੜਾਂ ਨੂੰ, ਢਿੱਲਵਾਂ ਨੂੰ, ਇੱਥੇ ਬਾਜਵਿਆਂ ਨੂੰ ਨਹੀਂ ਟਿਕਟਾਂ ਮਿਲਣੀਆਂ। ਇੱਥੇ ਫਿਰ ਉਹੀ ਖੜੇ ਹੋਣਗੇ ਜਿਹਦੀ ਵੋਟ ਹੋਣੀ ਹੈ। ਹਰਿਆਣੇ ਦੇ ਵਿੱਚ 15 ਸੀਟਾਂ ਦੇ ਉੱਤੇ ਇਸ ਵਾਰ ਜਿੱਤ ਹਾਰ ਦਾ ਜਿਹੜਾ ਤੈਅ ਕੀਤਾ, ਉਹ ਜਿੱਤ ਹਾਰ ਤੈਅ ਕੀਤੀ ਹੈ ਪ੍ਰਵਾਸੀਆਂ ਨੇ। 20 ਤੋਂ 25,000 ਵੋਟ ਹੈ ਇੱਕ ਵਿਧਾਨ ਸਭਾ ਹਲਕੇ ਹਰਿਆਣੇ ਦੇ ਵਿੱਚ ਪ੍ਰਵਾਸੀਆਂ ਦੀ, ਜਿੱਥੇ ਗੁੜਗਾਉਂ ਤੋਂ ਲੈ ਕੇ ਤੇ ਆਪਣਾ ਅੰਬਾਲੇ ਤੱਕ। ਇਸ ਲਈ ਸਾਨੂੰ ਅੱਜ ਸਮਝਣ ਦੀ ਲੋੜ ਆ ਵੀ ਇਹ ਬੇਰੁਜ਼ਗਾਰ ਹੋ ਜਾਣਗੇ ਸਾਰੇ ਜਿਹੜੇ ਲੀਡਰ ਤੁਰੇ ਫਿਰਦੇ ਆ। ਸੋ ਇੰਨੀ ਇੱਛਾ ਸ਼ਕਤੀ ਚਾਹੀਦੀ ਹੈ। ਮੁੱਖ ਮੰਤਰੀ ਇੰਨਾ ਪੱਲਾ ਝਾੜ ਜਾਂਦਾ ਕਿ ਅਸੀਂ ਬਾਹਰਲਿਆਂ ਨੂੰ ਕੱਢ, ਅਸੀਂ ਉਦੋਂ ਕਹਿੰਦੇ ਕੱਢੋ ਜੀ ਸਦਕੇ ਉਹ ਕੰਮ ਕਰਨਾ ਆਉਣ, ਪਰ ਸਭ ਤੋਂ ਪਹਿਲਾਂ ਰੁਜ਼ਗਾਰ ਸਾਡੇ ਮਜ਼ਦੂਰਾਂ ਨੂੰ ਮਿਲਣਾ ਚਾਹੀਦਾ। ਉਹਦੀ ਗਰੰਟੀ ਕੌਣ ਲੈਂਦਾ? ਸਾਡੇ ਸੱਭਿਆਚਾਰ ਤੇ ਜਿਹੜਾ ਹਮਲਾ, ਉਹਦੀ ਗਰੰਟੀ ਕੌਣ ਲੈਂਦਾ? ਜੇ ਇਸੇ ਸੰਵਿਧਾਨ ਦੇ ਵਿੱਚ ਦੂਜੇ ਸੂਬੇ ਕਾਨੂੰਨ, ਸਾਡੇ ਕਾਨੂੰਨ ਬਣਨ ਨੂੰ ਕੀ ਦਿੱਕਤ ਆ?
ਸ਼ਿਵ ਸੈਨਾ ਵਾਲੇ ਹੁਣ ਉੱਠ ਖੜੇ ਹੋਏ ਆ, ਕਹਿੰਦੇ ਅਸੀਂ ਪ੍ਰਵਾਸੀਆਂ ਦੇ ਨਾਲ ਹੈ ਜੀ।
ਬਹੁਤ ਦੇਖੋ, ਉਹ ਜਿਨ੍ਹਾਂ ਨੇ ਕੋਈ ਸਿਕਿਉਰਟੀਆਂ ਸਕੂਟੀਆਂ ਲੈਣੀਆਂ, ਕੋਈ ਉਹ ਡਰਾਮਾ ਕਰਨਾ, ਉਹ ਹੈਗੇ ਨਹੀਂ। ਜਿਹੜਾ ਪੰਜਾਬ ਦਾ ਦਰਦੀ ਹਿੰਦੂ ਆ, ਉਹ ਪੰਜਾਬ ਦੇ ਨਾਲ ਆ ਯਾਰ।
ਧੰਨਵਾਦ ਜੀ।
ਹਾਂਜੀ।
ਉਗਰਾਹਾਂ ਸਾਹਿਬ ਕਹਿ ਰਹੇ ਕਿ ਸਾਡੀ ਕਿਸਾਨੀ ਦਾ ਹਿੱਸਾ।